ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਚੌਥੇ ਬਲੌਗ ਵਿੱਚ। ਮੈਂ ਹਾਜ਼ਰ ਹਾਂ ਫਿਰ ਲੈ ਕੇ ਚੌਥਾ ਬਲੌਗ ਤੇ ਉਮੀਦ ਆ ਸਾਰੇ ਖੁਸ਼ ਹੋਣਗੇ, ਤੰਦਰੁਸਤ ਹੋਣਗੇ ਤੇ ਤਰੱਕੀਆਂ ਕਰਦੇ ਹੋਣਗੇ। ਅੱਜ ਅਸੀਂ ਜਾ ਰਹੇ ਹਾਂ ਫਲੇਰੋ ਵੱਲ ਨੂੰ, ਕਿਉਂਕਿ ਅਸੀਂ ਕਰਾਇਆ ਸੀਗਾ ਆਪਣਾ ਇੱਕ ਟੈਸਟ ਤੇ ਉਹਦੀ ਰਿਪੋਰਟ ਲੈਣ ਜਾ ਰਹੇ ਹਾਂ। ਰੱਬ ਕਰੇ ਰਿਪੋਰਟ ਸਭ ਵਧੀਆ ਹੋਵੇ। ਤੇ ਅੱਜ ਅਸੀਂ ਚੱਕ ਕੇ ਕਾਲੇ ਰੰਗ ਦੀ ਕਾਰ, ਹੋ ਕੇ ਤਿਆਰ ਤੇ ਲੈ ਕੇ ਸਿਆਣਿਆਂ ਦਾ ਪਿਆਰ ਤੇ ਜਾ ਰਹੇ ਹਾਂ ਫਲੇਰੋ ਨੂੰ। ਤੇ ਗੱਡੀ ਪਾ ਲਈ ਆ। ਦੇਖੋ ਕਿੰਨੇ ਵਧੀਆ ਹਰੇ ਰੰਗ ਦੇ ਖੇਤ, ਬਹੁਤ ਜ਼ਿਆਦਾ ਵਧੀਆ ਮੌਸਮ, ਧੁੱਪ ਨਿਕਲੀ ਹੋਈ, ਕਿਉਂਕਿ ਚਾਰ ਦਿਨ ਤੋਂ ਮੀਂਹ ਪੈਣੋਂ ਨਹੀਂ ਹਟ ਰਿਹਾ ਸੀ। ਆ ਮਾਰੀਆਂ ਰਤੋਂਦੇ 'ਚ ਬ੍ਰੇਕਾਂ, ਦੇਖ ਕੇ ਸੱਜੇ ਖੱਬੇ, ਤੇ ਗੱਡੀ ਪਾ ਲਈ ਆ ਸਿੱਧੀ, ਕਿਉਂਕਿ ਸੇਫਟੀ ਦਾ ਧਿਆਨ ਰੱਖਣਾ ਜ਼ਰੂਰੀ ਆ। ਤੇ ਆ ਦੇਖੋ ਕਿੰਨਾ ਵਧੀਆ ਮੌਸਮ ਆ, ਜੰਨਤ ਤੋਂ ਘੱਟ ਨਹੀਂ ਲੱਗ ਰਿਹਾ। ਆ ਹਾ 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 ਹਾ, ਕਿਆ ਵਧੀਆ। ਡੈਡੀ ਹੁਣੀ ਸੋਚਦੇ ਹੋਏ ਕਿ ਆਹ ਕੀ ਕੇਰ ਪਾਵਾਂ ਨਾ ਪਾਵਾਂ, ਪਾਵਾਂ ਨਾ ਪਾਵਾਂ, ਕਿਆ ਕਰਾਂ, ਤੇ ਸਮਝ ਕੁਝ ਨਹੀਂ ਲੱਗ ਰਿਹਾ। ਤੇ ਮੂਹਰੇ ਜਾ ਰਹੀ ਸੀ ਗੱਡੀ, ਜੋ ਕਿ ਬਹੁਤ ਜ਼ਿਆਦਾ ਸਲੋ ਜਾ ਰਹੀ ਸੀ, ਤੇ ਅਸੀਂ ਵੀ ਓਵਰਟੇਕ ਨਹੀਂ ਕੀਤਾ ਕਿਉਂਕਿ ਸੇਫਟੀ ਦਾ ਧਿਆਨ ਰੱਖਣਾ ਜ਼ਰੂਰੀ ਆ। ਤੇ ਹੁਣ ਅਸੀਂ ਲੰਘ ਰਹੇ ਹਾਂ ਬਰਬਰੀਗਾ ਵਿੱਚ ਤੀ। ਆ ਦੇਖੋ ਇੱਥੇ ਬੋਰਡ ਵੀ ਲੱਗਾ ਹੋਵੇਗਾ ਬਰਬਰੀਗਾ ਦਾ। ਦੇਖੋ ਆ ਰਿਹਾ ਹੈ ਬੋਰਡ ਲਿਖਿਆ ਹੋਇਆ ਬਰਬਰੀਗਾ, ਤੇ ਆ ਆ ਗਿਆ ਬੋਰਡ ਬਰਬਰੀਗਾ ਦਾ। ਤੇ ਹੁਣ ਅਸੀਂ ਲੰਘਿਆ ਡੇਲੋਂ ਵਿੱਚ ਦੀ। ਆ ਡੇਲੋਂ ਦੀਆਂ ਲਾਈਟਾਂ ਨੇ। ਇੱਥੇ ਥੋੜ੍ਹੀ ਜਿਹੀ ਜਾਮ ਲੱਗਾ ਹੋਇਆ, ਜਾਮ ਇੰਨਾ ਵੀ ਨਹੀਂ ਲੱਗਾ ਹੋਇਆ, ਪਰ ਫਿਰ ਵੀ ਥੋੜ੍ਹਾ ਬਹੁਤਾ ਤੁਸੀਂ ਡਿਲੇ ਹੋ ਸਕਦੇ ਆ, ਕਿਉਂਕਿ ਇੱਥੇ ਲਾਈਟਾਂ ਲਾਲ ਸੀ ਤੇ ਸਾਡੀਆਂ ਲਾਈਟਾਂ ਹਰੀਆਂ ਸੀ, ਸਾਨੂੰ ਖੜਨਾ ਨਹੀਂ ਪਿਆ। ਇਸ ਕਰਕੇ ਹੁਣ ਅਸੀਂ ਲੰਘ ਰਹੇ ਹਾਂ ਸਾਨੋ ਮਾਈਰਾਨੋ ਦੇ ਮੋਹਰ ਤੀ। ਆ ਉਹੀ ਥਾਂ ਆ ਗਿਆ ਜਿੱਥੇ ਮੇਰੇ ਡੈਡੀ ਜੀ ਦਾ ਐਕਸੀਡੈਂਟ ਹੋਇਆ ਸੀ। ਇੱਥੇ ਇੱਥੇ ਕੰਮ ਜਾਂਦੇ ਸਮੇਂ ਸਾਢੇ ਤਿੰਨ ਵਜੇ ਸੁਬਾਹ ਮੇਰੇ ਡੈਡੀ ਜੀ ਦਾ ਐਕਸੀਡੈਂਟ ਹੋਇਆ ਸੀ। ਗੱਡੀ ਦੀਆਂ ਤਿੰਨ ਬਾਜੀਆਂ ਪਈਆਂ ਸੀ। ਵਾਹਿਗੁਰੂ ਦਾ ਸ਼ੁਕਰ ਆ ਕੋਈ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੋਇਆ, ਤੇ ਉਹਨਾਂ ਨੇ ਸਿਰ 'ਤੇ ਹੱਥ ਰੱਖ ਕੇ ਮੇਰੀ ਡੈਡੀ ਦੀ ਜਾਨ ਬਚਾ ਲਈ। ਤੇ ਇਹ ਉਹੀ ਜਗ੍ਹਾ ਆ। ਹੁਣ ਅਸੀਂ ਲੰਘ ਰਹੇ ਹਾਂ ਇੱਥੇ ਕਪਰਿਆਨੋ ਦਲ ਕੋਲੇ ਵਿੱਚ ਦੀ, ਤੇ ਇੱਥੇ ਬਹੁਤ ਜ਼ਿਆਦਾ ਵਧੀਆ ਇਮਾਰਤਾਂ, ਛੋਟੀਆਂ ਛੋਟੀਆਂ ਗਲੀਆਂ ਤੇ ਬਹੁਤ ਜ਼ਿਆਦਾ ਵਧੀਆ ਮਾਹੌਲ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ। ਇਹ ਆ ਜੀ, ਇਹ ਸੱਜੇ ਪਾਸੇ ਨੂੰ ਅਸੀਂ ਜਾਵਾਂਗੇ ਤੇ ਇੱਧਰਲਾ ਸਾਡਾ ਰੋਡ ਆ। ਸ਼ੀਸ਼ਾ ਸਾਡਾ ਥੋੜ੍ਹਾ ਜਿਹਾ ਗੰਦਾ ਹੋਇਆ ਹੋਇਆ, ਕਿਉਂਕਿ ਪਾਣੀ ਦੇ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਪਰ ਉਨਾ ਸਾਫ਼ ਨਹੀਂ ਹੋਇਆ ਜਿੰਨਾ ਸਾਫ਼ ਹੋਣਾ ਚਾਹੀਦਾ ਸੀ। ਤੇ ਹੁਣ ਅਸੀਂ ਜਾ ਰਹੇ ਹਾਂ। ਦੇਖੋ ਕਿੰਨੀ ਵਧੀਆ ਨਦੀ, ਕਿੰਨੀ ਵਧੀਆ ਲੱਗ ਰਿਹਾ ਪੁਲ। ਤੇ ਹੁਣ ਅਸੀਂ ਆਪਣੇ ਮੰਜ਼ਿਲ ਦੇ ਕਰੀਬ ਆਉਂਦੇ ਹੋਏ, ਤੇ ਆਹ ਦੇਖੋ ਮੂਹਰਿਓਂ ਮੋਟਰਸਾਈਕਲ ਆ ਰਿਹਾ ਆ, ਤੇ ਮੋਟਰਸਾਈਕਲ ਕੋਲ ਦੀ ਲੰਘ ਗਿਆ ਛੂਹ ਕਰਕੇ, ਤੇ ਮਗਰ ਹੀ ਉਹਦੀਆਂ ਦੋ ਭੈਣਾਂ ਗੱਡੀਆਂ ਲੰਘ ਗਈਆਂ ਕੋਲ ਦੀ। ਤੇ।
ਇਹਨਾਂ ਦਾ ਪਿਆਰ ਰੱਬ ਕਰਕੇ ਇੱਦਾਂ ਬਣਿਆ ਰਵੇ। ਤੇ ਹੁਣ ਅਸੀਂ ਆ ਗਏ ਹਾਂ ਆਪਣੀ ਮੰਜ਼ਿਲ ਦੇ ਉੱਤੇ, ਤੇ ਮੰਜ਼ਿਲ 'ਤੇ ਗੱਡੀ ਪਾਰਕਿੰਗ ਲਾ ਕੇ, ਡੈਡੀ ਜੀ ਨੇ ਗੱਡੀ ਪਾਰਕਿੰਗ ਲਾਈ ਤੇ ਇੱਧਰ ਉੱਧਰ ਦੇਖਿਆ, ਗੱਡੀ ਬਿਲਕੁਲ ਜ਼ਿਆਦਾ ਸਹੀ ਪਾਰਕਿੰਗ ਲੱਗੀ ਹੋਈ ਸੀ। ਟਾਈਮ ਸੈੱਟ ਕਰਕੇ ਉੱਤਰ ਕੇ ਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ ਫਾਰਮੇਸੀ ਦੇ ਆਪਣੀ ਰਿਪੋਰਟ ਲੈਣ, ਤੇ ਰਿਪੋਰਟ ਲੈ ਕੇ ਫਿਰ ਅਸੀਂ ਬਾਹਰ ਆਵਾਂਗੇ। ਰਿਪੋਰਟ ਲੈ ਕੇ ਅਸੀਂ ਬਾਹਰ ਆ ਕੇ ਫਿਰ ਅਸੀਂ ਜਾਵਾਂਗੇ ਇਹਨਾਂ ਦੁਕਾਨ 'ਤੇ। ਰਿਪੋਰਟ ਲੈ ਲਈ ਆ, ਦਵਾਈਆਂ ਲੈ ਲਈਆਂ ਆ, ਤੇ ਹੁਣ ਅਸੀਂ ਆਪਣੀ ਦੂਜੀ ਮੰਜ਼ਿਲ ਦੇ ਵੱਲ ਨੂੰ ਜਾਵਾਂਗੇ। ਤੇ ਗੱਡੀ ਦਾ ਲੌਕ ਖੋਲ੍ਹਿਆ ਕਿਉਂਕਿ ਰਿਮੋਟ ਇਹਦਾ ਖਰਾਬ ਹੋ ਚੁੱਕਿਆ, ਸੈੱਲ ਡਾਊਨ ਆ, ਤੇ ਹੱਥ ਨਾਲ ਹੀ ਚਾਬੀ ਖੋਲ੍ਹਣੀ ਪੈਂਦੀ ਆ। ਤੇ ਹੁਣ ਅਸੀਂ ਦੇ ਕੇ ਪਹਿਲ ਬਜ਼ੁਰਗਾਂ ਨੂੰ, ਕਿਉਂਕਿ ਸੇਫਟੀ ਸਾਰਿਆਂ ਨਾਲ ਪਹਿਲਾਂ ਆ। ਜੇ ਤੁਹਾਨੂੰ ਵੀ ਕੋਈ ਮਿਲਦਾ ਹੈ ਤੇ ਜ਼ਿਆਦਾ ਕਾਹਲ ਨਾ ਕਰੋ ਤੇ ਰੁਕ ਕੇ ਅਗਲੇ ਨੂੰ ਪਹਿਲ ਦਿਓ ਤਾਂ ਕਿ ਆਪਣਾ ਨੁਕਸਾਨ ਜਾਂ ਅਗਲੇ ਦਾ ਨੁਕਸਾਨ ਨਾ ਹੋਵੇ। ਤੇ ਹੁਣ ਅਸੀਂ ਚਾਲੇ ਪਾ ਲਏ ਅਗਲੀ ਮੰਜ਼ਿਲ ਨੂੰ। ਆ ਹਾ ਹਾ ਹਾ, ਕਿਆ ਵਧੀਆ ਪਾਰਕ ਆ, ਤੇ ਨਿਆਣਿਆਂ ਦੇ ਖੇਡਣ ਲਈ ਬਹੁਤ ਜ਼ਿਆਦਾ ਵਧੀਆ ਜਗ੍ਹਾ ਆ। ਡੈਡੀ ਜੀ ਹੁਣੀ ਮੁਸਕਰਾਉਂਦੇ ਹੋਏ, ਬਹੁਤ ਜ਼ਿਆਦਾ ਖੁਸ਼ ਹੁੰਦੇ ਹੋਏ, ਤੇ ਇਹਦਾ ਕਾਰਨ ਸਾਨੂੰ ਵੀ ਨਹੀਂ ਪਤਾ, ਮੈਨੂੰ ਤਾਂ ਲੱਗਦਾ ਇਹਨਾਂ ਨੂੰ ਵੀ ਨਹੀਂ ਪਤਾ ਕਾਰਨ ਕੀ ਆ। ਤੇ ਅਸੀਂ ਅੱਗੇ ਵੱਧਦੇ ਹੋਏ, ਤੇ ਆਹ ਦੇਖੋ ਗੱਡੀ ਸਾਈਡ 'ਤੇ ਲਾ ਕੇ ਅਗਲਾ ਆਪਣੀ ਕਾਲ ਕਰ ਰਿਹਾ। ਵਧੀਆ ਗੱਲ ਆ, ਕਦੇ ਵੀ ਕਾਲ ਅਟੈਂਡ ਕਰਨੀ ਆ, ਗੱਡੀ ਸਾਈਡ 'ਤੇ ਲਾ ਕੇ ਕਾਲ ਅਟੈਂਡ ਕਰੋ ਤਾਂ ਕਿ ਨੁਕਸਾਨ ਨਾ ਹੋਵੇ ਆਪਣਾ ਤੇ ਦੂਜਿਆਂ ਦਾ। ਇਹ ਸੇਫਟੀ ਦਾ ਧਿਆਨ ਰੱਖਿਆ ਕਰੋ ਜਦੋਂ ਵੀ ਡਰਾਈਵਿੰਗ ਕਰਦੇ ਆ। ਤੇ ਹੁਣ ਅਸੀਂ ਪਹੁੰਚ ਗਏ ਹਾਂ ਡੇਹਲੋਂ। ਅਸੀਂ ਡੇਹਲੋਂ ਇੱਕ ਇੰਡੀਅਨ ਦੁਕਾਨ ਦੇ ਉੱਤੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੌਦੇ ਪੱਤੇ ਵਾਲੀ ਦੁਕਾਨ, ਤੇ ਬਾਕੀ ਮੈਨੂੰ ਪਤਾ ਨਹੀਂ ਤੁਸੀਂ ਕੀ ਕਹਿੰਦੇ ਆ, ਅਸੀਂ ਤਾਂ ਇੰਡੀਅਨ ਦੁਕਾਨ ਹੀ ਕਹਿੰਦੇ ਹੁੰਦੇ ਆ। ਤੇ ਡੈਡੀ ਹੁਣੀ ਪਾ ਕੇ ਜੇਬ 'ਚ ਚਾਬੀ ਮੁਸਕਰਾਉਂਦੇ ਹੋਏ ਲ- ਕਰਕੇ ਬੁਰਸ਼ ਕੋਲਗੇਟ ਨਾਲ ਤੇ ਦੰਦ ਦਿਖਾਉਂਦੇ ਹੋਏ ਗਾਂਹ ਤੁਰ ਪਏ ਆ। ਤੇ ਇਹਨਾਂ ਦੀ ਗਰਾਰੀ ਅੜ ਜਾਂਦੀ ਹੈ, ਕਹਿੰਦੇ ਅਸੀਂ ਲੈਣਾ ਜੀ ਕਾਸਟਰਡ। ਤੇ ਕਦੇ ਕੇਲੇ ਵਾਲੇ ਨੂੰ ਹੱਥ ਪਾਉਂਦੇ, ਕਦੇ ਅੰਬ ਵਾਲੇ ਨੂੰ, ਤੇ ਉਹੀ ਗੱਲ ਹੋ ਗਈ ਕਿ ਇਹ ਅੰਬ ਲੈਣਾ ਆ, ਤੇ ਉਹੀ ਗੱਲਾਂ ਹੋ ਗਈਆਂ। ਤੇ ਅਸੀਂ ਤਾਂ ਕਾਸਟਰਡ ਚੱਕਿਆ ਵਨੀਲਾ ਵਾਲਾ। ਤੇ ਫਿਰ ਗਰਾਰੀ ਅੜ ਗਈ, ਕਹਿੰਦੇ ਨਾ ਜੀ ਮੈਂ ਤਾਂ ਵਨੀਲਾ ਵਾਲੇ ਚੱਕੂੰਗਾ, ਪਰ ਚੱਕਿਆ ਫਿਰ ਵੀ ਕੇਲਿਆਂ ਵਾਲਾ ਹੀ। ਇਹ ਪਤਾ ਨਹੀਂ ਫਿਰ ਗਿਰੀ ਪਕੌੜੇ 'ਤੇ ਅੜ ਗਿਆ। ਫਿਰ ਗਿਰੀ ਪਕੌੜੇ ਤੋਂ ਬਾਅਦ ਕਹਿੰਦੇ ਜੀ ਆਲੂ ਭੁਜੀਆ ਵੀ ਲੈਣਾ ਆ। ਪੈਗ ਪੁੱਗ ਲਾਉਂਦੇ ਨਹੀਂ, ਇਹਨਾਂ ਦਾ ਕੰਮ ਪਤਾ ਨਹੀਂ ਕੀ ਆ। ਜੇ ਇਹਨਾਂ ਦਾ ਕੰਮੇ ਕੋਈ ਨਹੀਂ, ਸੋਫ ਸੋਫੀਆਂ ਦੇ ਘਰੇ ਆਲੂ ਭੁਜੀਏ ਦਾ ਕੀ ਕੰਮ ਆ, ਇਹ ਤਾਂ ਸਾਨੂੰ ਵੀ ਨਹੀਂ ਪਤਾ। ਮਗਰ ਇਹ ਗੁੜ ਚੱਕ ਲਿਆ, ਕਹਿੰਦੇ ਰੋਟੀ ਤੋਂ ਬਾਅਦ ਅਸੀਂ ਥੋੜ੍ਹਾ ਗੁੜ ਖਾਈਦਾ ਕਿਉਂਕਿ ਐਸਿਡਿਟੀ ਲਈ ਵਧੀਆ ਹੁੰਦਾ ਆ। ਤੇ ਅਸੀਂ ਲੈ ਕੇ ਸਮਾਨ ਘਰ ਵੱਲ ਨੂੰ ਚਾਲੇ ਪਾ ਲਏ ਆ, ਤੇ ਮੂੰਹ ਦੇ ਵਿੱਚ ਪਤਾ ਨਹੀਂ ਕੀ ਬੜਬੜ ਕਰਦੇ ਹੋਏ, ਸਮਝ ਕੁਝ ਲੱਗੀ ਨਹੀਂ। ਤੇ ਹੁਣ ਗੱਡੀ ਤੋਰ ਲਈ ਆ, ਕਹਿੰਦਾ ਤੋਰ ਲਾ ਵੇ ਬਾਬਲਾ ਗੱਡੀਆਂ, ਲੇਟ ਮੈਂ ਹੋ ਗਈ ਆ। ਗਾਣਾ ਪਤਾ ਨਹੀਂ ਇਹ ਕਿੱਥੇ ਦਾ ਆ, ਤੇ ਮੈਂ ਵੀ ਇਸੇ ਤਰ੍ਹਾਂ ਕਹਿ ਦਿੱਤਾ ਆ। ਸੱਜੇ ਖੱਬੇ ਦੇਖਦੇ ਹੋਏ ਸਭ ਸੜਕ ਸਾਫ਼ ਸੀ, ਲਾਈਟਾਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਵਧੀਆ ਮਾਹੌਲ। ਇਹ ਆ ਜੀ ਸਕਾਰਪੀ ਸੋਲੋ, ਇਹਨੂੰ ਕਹਿੰਦੇ ਆ ਸਕਾਰਪੀ ਸੋਲੋ। ਤੇ ਅਸੀਂ ਸਕਾਰਪੀ ਸੋਲੋ ਦੇ ਵਿੱਚ ਦੀ ਲੰਘਦੇ ਹੋਏ ਅਸੀਂ ਦੇਖਿਆ ਇੱਥੇ ਹੁਣ ਗਾਹਾਂ ਆਏਗਾ ਜਹਾਜ਼ਾਂ ਵਾਲਾ ਅੱਡਾ, ਤੇ ਇਹ ਆ ਗਿਆ ਜਹਾਜ਼ਾਂ ਵਾਲਾ ਅੱਡਾ। ਇੱਥੇ ਛੋਟੇ ਛੋਟੇ ਜਹਾਜ਼, ਇੰਨੇ ਵੀ ਛੋਟੇ ਛੋਟੇ ਨਹੀਂ, ਮਤਲਬ ਨੋਰਮਲ ਜਹਾਜ਼, ਨੋਰਮਲ ਨਹੀਂ, ਜਿਹੜੇ ਪ੍ਰਾਈਵੇਟ ਜੈਟ ਹੁੰਦੇ ਆ ਉਹ ਹੁੰਦੇ ਨੇ। ਤੇ ਆ ਗਏ ਅਸੀਂ ਹੁਣ ਘਰ। ਘਰ ਦੇਖੋ ਆ ਗਏ ਆ। ਹੁਣ ਦੇਖੋ ਅਸੀਂ ਧੁੱਪ ਚੜ੍ਹੀ ਤੇ ਨਿਕਲੇ ਸੀ ਤੇ ਹਨੇਰਾ ਥੋੜ੍ਹਾ ਜਿਹਾ ਹੋ ਗਿਆ ਏ, ਸਾਨੂੰ ਥੋੜ੍ਹਾ ਟਾਈਮ ਲੱਗ ਗਿਆ ਏ ਰਾਹ ਦੇ ਵਿੱਚ। ਤੇ ਹੁਣ ਅਸੀਂ ਗੱਡੀ ਪਾਰਕ ਲਾਵਾਂਗੇ, ਗੱਡੀ ਪਾਰਕ ਲਾ ਕੇ ਜਾਵਾਂਗੇ ਅੰਦਰ। ਤੇ ਅਸੀਂ ਹੁਣ ਗੱਡੀ ਪਾਰਕ ਲਾ ਕੇ ਤੇ ਪਤਾ ਨਹੀਂ ਕੀ ਸੋਚਦੇ ਹੋਏ ਗੱਡੀ ਨੂੰ ਲੋਕ ਲਾਇਆ, ਤੇ ਦੋ ਵਾਰ ਗੱਡੀ ਦੀ ਤਾਕੀ ਖੋਲ੍ਹੀ ਬੰਦ ਕੀਤੀ, ਕਾਰਨ ਪਤਾ ਨਹੀਂ ਕੀ ਸੀ। ਮਿਲਦੇ ਹਾਂ ਅਗਲੇ ਵਲੋਗ 'ਚ, ਸਤਿ ਸ੍ਰੀ ਅਕਾਲ।